ਹਰ ਬਿਜ਼ਨਸਮੈਨ ਹਮੇਸ਼ਾ ਆਪਣੇ ਬਿਜ਼ਨਸ ਬਾਰੇ ਸੋਚਦਾ ਹੈ, ਪਰ ਪੰਜਾਬੀ 'ਚ ਇੱਕ ਅਜਿਹੇ ਬਿਜ਼ਨਸਮੈਨ ਨੇ ਜੋ ਪੰਜਾਬੀ ਸਾਹਿਤ, ਸੱਭਿਆਚਾਰ ਅਤੇ ਸਮਾਜ ਬਾਰੇ ਸੋਚਦੇ ਨੇ। ਇਸ ਬਿਜ਼ਨਸਮੈਨ ਨੇ ਪੰਜਾਬੀ ਸਾਹਿਤ ਦੇ ਵਿੱਚ ਇੱਕ ਵੱਡਾ ਅਵਾਰਡ ਸ਼ੁਰੂ ਕੀਤਾ, ਜਿਹਦਾ ਪਹਿਲਾ ਇਨਾਮ $25,000 ਆ ਔਰ ਦੂਜਾ ਤੇ ਤੀਜਾ ਇਨਾਮ 5-5 ਹਜ਼ਾਰ ਡਾਲਰ ਆ। ਇਹ ਇਨਾਮ ਕੈਨੇਡਾ ਦੀ ਧਰਤੀ ਦੇ ਉੱਤੇ ਦਿੱਤਾ ਜਾਂਦਾ ਔਰ ਇਸ ਇਨਾਮ ਨੂੰ ਦੇਣ ਦੇ ਲਈ ਖੁਦ ਇੱਕ ਜਿਊਰੀ ਬੈਠਦੀ ਹੈ। ਸਾਡੇ ਨਾਲ ਉਹ ਬਿਜ਼ਨਸਮੈਨ ਨੇ ਬਰਜਿੰਦਰ ਸਿੰਘ ਢਾਹਾਂ, ਜੋ ਇਹ ਇਨਾਮ ਦਿੰਦੇ ਨੇ, ਜਿਨ੍ਹਾਂ ਨੇ ਇਸ ਦਾ ਇਨੀਸ਼ੀਏਟਿਵ ਲਿਆ। ਢਾਹਾਂ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਕਿ ਇਹ ਆਈਡੀਆ ਤੁਹਾਡੇ ਮਨ 'ਚ ਕਿੱਥੋਂ ਆਇਆ? ਤੁਹਾਨੂੰ ਕਿਉਂ ਲੱਗਿਆ ਕਿ ਇਸ ਤਰ੍ਹਾਂ ਦਾ ਅਵਾਰਡ, ਜਿਸ ਤਰ੍ਹਾਂ ਨੋਬਲ ਆ, ਬੁਕਰ ਆ, ਉਸ ਤਰ੍ਹਾਂ ਦਾ ਅਵਾਰਡ ਪੰਜਾਬੀ ਸ਼ੁਰੂ ਹੋਣਾ ਚਾਹੀਦਾ?
ਇਹਦੇ ਵਿੱਚ ਆਈਡੀਆ ਤਾਂ ਇੱਥੋਂ ਆਇਆ ਕਿ ਇੱਕ ਤਾਂ ਸਾਡੀ ਜਿਹੜੀ ਪੰਜਾਬੀ ਸਾਹਿਤ ਆ, ਕਾਫੀ ਪੁਰਾਣੀ ਤੁਰੀ ਆਉਂਦੀ ਆ ਇਹ, ਪਰ ਦੁਨੀਆ ਦੇ ਲੈਵਲ ਤੇ ਹਜੇ ਰੈਕਗਨਾਈਜ਼ ਨਹੀਂ ਹੋਈ। ਸੋ ਸਾਡੇ ਮਨ ਦੇ ਵਿੱਚ ਆਇਆ ਕਿ ਇੱਦਾਂ ਦਾ ਪ੍ਰਾਈਜ਼ ਐਸਟੈਬਲਿਸ਼ ਕਰੀਏ ਜਿਹਦੇ ਵਿੱਚ ਲਿਖਾਰੀਆਂ ਦੀ ਰੈਕਗਨੀਸ਼ਨ ਹੋਵੇ, ਯੰਗ ਲਿਖਾਰੀਆਂ ਨੂੰ ਉਤਸ਼ਾਹ ਦਿੱਤਾ ਜਾਵੇ, ਤਾਂ ਜਿਹੜੀ ਸਾਡੀ ਪੰਜਾਬੀ ਬੋਲੀ ਆ ਉਹਦਾ ਵਾਧਾ ਹੋਵੇ, ਉਹਦੀ ਪ੍ਰਮੋਸ਼ਨ ਹੋਵੇ।
ਜਿਹੜਾ ਬਿਜ਼ਨਸਮੈਨ ਹੁੰਦਾ, ਉਹ ਤਾਂ ਹਮੇਸ਼ਾ ਸੋਚਦਾ ਹੈਗਾ ਕਿ $25,000 ਜਿਹੜਾ ਤੁਸੀਂ ਦੇ ਰਹੇ ਹੋ, 25,000 ਨਹੀਂ, ਅੱਗੇ 5,000, ਫਿਰ ਫਿਰ $5,000, ਕਿ ਇਸ ਦਾ ਕੋਈ ਬਿਜ਼ਨਸ ਸ਼ੁਰੂ ਕਰ ਲਿਆ ਜਾਵੇ। ਐਂ ਕਿਉਂ ਲੱਗਿਆ ਤੁਹਾਨੂੰ ਕਿ ਸਾਹਿਤ ਇੰਪੋਰਟੈਂਟ ਹੈਗਾ?
ਪਹਿਲੀ ਗੱਲ ਤਾਂ ਜੀ, ਜਿੱਥੇ ਤੱਕ ਬਿਜ਼ਨਸ ਦੀ ਗੱਲ ਆ, ਮੇਰਾ ਵਿਸ਼ਵਾਸ ਸਦਾ ਇਹੀ ਰਿਹਾ ਕਿ ਕੋਈ ਵੀ ਜਿਹੜਾ ਬਿਜ਼ਨਸ ਕਰਦਾ ਆ, ਉਹ ਬਿਜ਼ਨਸ ਉੱਦਾਂ ਦੀ ਹੋਣੀ ਚਾਹੀਦੀ ਹੈ ਜਿੱਥੇ ਲੋਕਾਂ ਦਾ ਭਲਾ ਹੋਵੇ, ਲੋਕਾਂ ਦੀਆਂ ਜਿਹੜੀਆਂ ਲੋੜਾਂ ਆ ਉਹ ਪੂਰੀਆਂ ਕੀਤੀਆਂ ਜਾਣ। ਇਹ ਰੀਅਲੀ ਬਿਜ਼ਨਸ ਦਾ ਮਾਇਨਾ ਆ। ਤਾਂ ਜਿਹੜਾ ਸਾਹਿਤ ਦੀ ਗੱਲ ਆ, ਪੰਜਾਬੀ ਸਾਹਿਤ ਦੀ ਆ, ਮੈਨੂੰ ਪੰਜਾਬੀ ਮੇਰੀ ਮਾਂ ਬੋਲੀ ਆ, ਤਾਂ ਮੈਨੂੰ ਪੰਜਾਬੀ ਬੋਲੀ ਨਾਲ ਪਿਆਰ ਆ। ਮੈਂ ਇਹ ਚਾਹੁੰਦਾ ਆ ਕਿ ਜਿਹੜੀਆਂ ਪੰਜਾਬੀ ਦੇ ਵਿੱਚ ਨਵੀਆਂ ਰਚਨਾਵਾਂ, ਨਾਵਲ ਲਿਖ ਹੋਇਆ, ਕਹਾਣੀਆਂ ਲਿਖ ਹੋਈਆਂ, ਉਹ ਇੰਟਰਨੈਸ਼ਨਲ ਲੈਵਲ ਤੇ ਉਹ ਰੈਕਗਨਾਈਜ਼ ਹੋਣੀਆਂ ਚਾਹੀਦੀਆਂ। ਇਸ ਕਰਕੇ ਇਹਨੂੰ ਅਸੀਂ ਸ਼ੁਰੂ ਕੀਤਾ।
ਇਹਦਾ ਪੈਮਾਨਾ ਕੀ ਹੈਗਾ? ਤੁਹਾਡੀ ਜਿਊਰੀ ਐਡਵਾਈਜ਼ਰੀ ਕੀ ਹੈ? ਕੀ ਪੈਮਾਨਾ ਇਹਦਾ? ਕ੍ਰੈਡੀਬਿਲਟੀ ਕੀ ਹੈ ਇਹਦੀ?
ਇਹਦੀ ਕ੍ਰੈਡੀਬਿਲਿਟੀ ਇੱਦਾਂ ਆ ਜੀ, ਇੱਕ ਤਾਂ ਸਾਡੇ ਕੋਲ ਪ੍ਰਾਈਜ਼ ਦੀ ਇੰਟਰਨੈਸ਼ਨਲ ਐਡਵਾਈਜ਼ਰੀ ਕਮੇਟੀ ਆ, ਜਿਹਦੇ ਵਿੱਚ ਪੰਜਾਬੀ ਦੇ ਮੰਨਿਓ ਗਣਿਓ ਸਕਾਲਰ, ਵਿਦਵਾਨ, ਲਿਟਰੇਰੀ ਕ੍ਰਿਟਿਕਸ, ਇੱਦਾਂ ਦੇ ਬੰਦਿਆਂ ਦੀ ਉਹ ਐਡਵਾਈਜ਼ਰੀ ਕਮੇਟੀ ਆ। ਉਹ ਕਮੇਟੀ ਨੇ ਜਿਹੜਾ ਜੂਰੀ ਕਿੱਦਾਂ ਬਣਾਉਣੀਆਂ ਆ, ਕਿਹੜੀਆਂ ਕੁਆਲਿਟੀਜ਼ ਚਾਹੀਦੀਆਂ ਜੂਰੀਜ਼ ਦੀਆਂ, ਉਹ ਸੈੱਟ ਕਰਦੇ ਆ। ਹਰੇਕ ਸਾਲ ਨਵੀਆਂ ਜੂਰੀਆਂ ਬਣਦੀਆਂ। ਸੋ ਜਿਹੜੀ 2014 ਦੀ ਜੂਰੀ ਸੀਗੀ, ਉਹ 2015 ਦੇ ਵਿੱਚ ਨਹੀਂ ਹੋਣੀ, ਕਿਉਂਕਿ ਇਸ ਤਰ੍ਹਾਂ ਅਸੀਂ ਪ੍ਰਾਈਜ਼ ਦੀ ਜਿਹੜੀ ਇੰਗਲਿਸ਼ ਦੇ ਵਿੱਚ ਅਸੀਂ ਇੰਟੈਗ੍ਰਿਟੀ ਕਹੀਦੀ ਆ, ਉਹਨੂੰ ਅਸੀਂ ਇੱਦਾਂ ਮੇਨਟੇਨ ਕਰਨਾ ਚਾਹੁੰਦੇ ਆ।
ਪਰ ਪੰਜਾਬੀ ਤੇ ਭਾਰਤੀ ਸਾਹਿਤ ਦੇ ਅੰਦਰ ਬੜੀ ਜੁਗਾੜਬਾਜੀ ਚੱਲਦੀ ਹੈ। ਅਵਾਰਡ ਲੈਣ ਲਈ ਬੜੇ ਬੜੇ ਜੁਗਾੜ ਲੱਗਦੇ ਨੇ ਤੇ ਜੁਗਾੜਾਂ ਦੇ ਅੰਦਰ ਉਹ ਅਵਾਰਡ ਲਏ ਜਾਂਦੇ ਨੇ। ਤੁਹਾਡੇ ਵੀ ਕੋਈ ਜੁਗਾੜਬਾਜੀ ਚੱਲਦੀ ਹੈ?
ਹਜੇ ਤੱਕ ਤਾਂ ਕੋਈ ਨਹੀਂ ਚੱਲੀ। ਅਸੀਂ ਵੈਨਕੂਵਰ ਦੇ ਵਿੱਚ ਕਿਉਂ ਇਹਨੂੰ ਇਸ ਪ੍ਰਾਈਜ਼ ਨੂੰ ਸ਼ੁਰੂ ਕੀਤਾ? ਕਿਉਂਕਿ ਕੈਨੇਡਾ ਦੇ ਵਿੱਚ ਸਾਨੂੰ 120 ਸਾਲ ਹੋ ਗਏ ਆ ਪੰਜਾਬੀ ਬੋਲਦਿਆਂ ਨੂੰ। ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਨਾਲ ਸਾਡੀ ਲਿੰਕ ਆ ਇਸ ਪ੍ਰਾਈਜ਼ ਦੇ ਨਾਲ। ਇਹ ਤਦੇ ਅਸੀਂ ਕੈਨੇਡਾ ਦੇ ਵਿੱਚ ਐਸਟੈਬਲਿਸ਼ ਕੀਤੀ ਆ ਇੰਟਰਨੈਸ਼ਨਲ ਲੈਵਲ ਤੇ ਕਿ ਜੇ ਪੰਜਾਬ ਇੰਡੀਆ ਜਾ ਕੇ ਕਰਦੇ, ਇੱਥੇ ਜੁਗਾੜ ਹੋਣੇ ਦੇ ਚਾਂਸਸ ਜ਼ਿਆਦੇ ਆ। ਉੱਥੇ ਇਹਨੂੰ ਅਸੀਂ ਇੱਦਾਂ ਮੇਨਟੇਨ ਕਰ ਸਕਦੇ ਹਾਂ ਜਿੱਥੇ ਕੋਈ ਗਲਤ ਗੱਲਾਂ ਨਾ ਹੋਣ।
ਇਹ ਸ਼ਾਹਮੁਖੀ ਤੇ ਗੁਰਮੁਖੀ ਦੋਵਾਂ 'ਚ ਦਿੱਤਾ ਜਾਂਦਾ ਹੈਗਾ, ਇਹ ਆਈਡੀਆ ਕੀ ਹੈ? ਗੁਰਮੁਖੀ ਸ਼ਾਹਮੁਖੀ ਦਾ ਆਈਡੀਆ ਕੀ ਹੈਗਾ?
ਹਾਂਜੀ, ਜਦੋਂ ਅਸੀਂ ਇਹਦੇ ਬਾਰੇ ਸੋਚਦੇ ਸੀਗੇ ਉਦੋਂ ਕਈ ਵਿਚਾਰਾਂ ਹੋਈਆਂ। ਕੋਈ ਕਹਿੰਦੇ ਸੀ ਕੁੱਲ ਗੁਰਮੁਖੀ ਦੇ ਵਿੱਚ ਚਾਹੀਦੀ ਆ ਕਿ ਗੁਰਮੁਖੀ ਇਹ ਲਿਪੀ ਦੇ ਵਿੱਚ ਚਾਹੀਦੀ ਆ। ਪਰ ਅਖੀਰ ਦੇ ਵਿੱਚ ਜਦੋਂ ਅਸੀਂ ਇਹ ਦੇਖਿਆ ਕਿ ਇਹ ਪ੍ਰਾਈਜ਼ ਅਸੀਂ ਗਲੋਬਲ ਲੈਵਲ ਤੇ ਦੇਣੀ ਆ, ਕਿ ਜਿੱਥੇ ਵੀ ਕੋਈ ਪੰਜਾਬੀ ਲਿਖਾਰੀ ਬੈਠਾ ਆ ਕਿਸੇ ਦੇਸ਼ ਦੇ ਵਿੱਚ ਵੀ ਉਹ ਲਿਖਦਾ ਆ, ਉਹ ਐਲੀਜੀਬਲ ਹੋਣਾ ਚਾਹੀਦਾ। ਇਸ ਕਰਕੇ ਫਿਰ ਇਹ ਹੋਇਆ ਕਿ ਜੇ ਇੰਟਰਨੈਸ਼ਨਲ ਪ੍ਰਾਈਜ਼ ਆ, ਫਿਰ ਸ਼ਾਹਮੁਖੀ ਤਾਂ ਗੁਰਮੁਖੀ ਦੇ ਵਿੱਚ ਜਿਹੜੀਆਂ ਨਵੀਆਂ ਰਚਨਾਵਾਂ ਆ ਉਹਨਾਂ ਨੂੰ ਇਹ ਇਨਕਲੂਡ ਕਰਨ ਦੀ ਲੋੜ ਆ। ਪੰਜਾਬੀ ਪੰਜਾਬੀ ਆ, ਪੰਜਾਬੀ ਪੰਜਾਬੀਆਂ ਦੀ ਬੋਲੀ ਆ, ਇਹ ਇਸ ਇਲਾਕੇ ਦੀ ਬੋਲੀ ਆ। ਤੇ ਇਸ ਕਰਕੇ ਹੁਣ ਪੰਜਾਬੀ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਲਿਖਾਰੀ ਬੈਠੇ ਆ ਜਿਨ੍ਹਾਂ ਦੀ ਬੈਕਗ੍ਰਾਉਂਡ ਪੰਜਾਬੀ ਆ, ਪਰ ਉਹ ਪੰਜਾਬੀ ਦੇ ਵਿੱਚ ਲਿਖ ਰਹੇ ਆ। ਸੋ ਅਸੀਂ ਪੰਜਾਬੀ ਬਾਰੇ ਗੱਲ ਕਰਦੇ ਆ, ਪੰਜਾਬੀ ਜਿਹੜੀ ਸਾਡੀ ਇੱਕ ਸਿੰਗਲ ਜ਼ੁਬਾਨ ਵਾ।
ਇਹ ਲਿਟਰੇਚਰ ਇਕੱਠੇ ਹੋ ਰਹੇ ਨੇ।
ਲਿਟਰੇਚਰ ਇਕੱਠੇ ਕਰਦੇ ਆਪਣੀ ਕਮਿਊਨਿਟੀਆਂ ਨੂੰ, ਜਿਹੜੀ 1947 ਦੇ ਵਿੱਚ ਇੱਕ ਤਾਂ ਜੀਓਗ੍ਰਾਫਿਕ ਵੰਡ ਹੋ ਗਈ, ਇੱਕ ਲਿਪੀਆਂ ਦੀ ਵੰਡ ਕਰ ਦਿੱਤੀ, ਅੰਗਰੇਜ਼ ਨੇ ਵੰਡ ਕਰ ਦਿੱਤਾ, ਰਾਈਟ, ਇੱਕ ਹੋਰ ਧਾਰਮਿਕ ਦੇ ਵੰਡ ਹੋ ਗਏ। ਅਸੀਂ ਇਸ ਪ੍ਰਾਈਜ਼ ਰਾਹੀਂ ਜਿਹੜੀ ਸਾਡੀ ਪੰਜਾਬੀ ਕਮਿਊਨਿਟੀ ਆ ਬੋਲਣ ਵਾਲੀ, ਉਹਨੂੰ ਅਸੀਂ ਹੌਲੀ ਹੌਲੀ ਇਕੱਠਾ ਕਰਨਾ ਚਾਹੁੰਦੇ ਹਾਂ।
ਜਿਹੜੀ ਤੁਸੀਂ ਭੂਗੋਲਿਕ ਵੰਡ ਦੀ ਗੱਲ ਕੀਤੀ, ਕੁਝ ਲੋਕ ਇੱਕ ਖਾਬ ਰੱਖਦੇ ਨੇ ਕਿ ਈਸਟ ਜਰਮਨੀ ਵੈਸਟ ਜਰਮਨੀ ਵਾਂਗੂ ਦੋਵੇਂ ਪੰਜਾਬ ਇਕੱਠੇ ਹੋ ਜਾਣ, ਸਾਂਝਾ ਪੰਜਾਬ ਆ ਜਿਹੜਾ ਉਹ ਫਿਰ ਦੁਬਾਰਾ ਸਾਹਮਣੇ ਆ ਜੇ। ਤੁਹਾਡਾ ਵੀ ਕੋਈ ਇਸ ਤਰ੍ਹਾਂ ਦਾ ਖਾਬ ਆ ਜਦੋਂ ਤੁਸੀਂ ਲਿਟਰੇਚਰ ਨੂੰ ਜੋੜਦੇ ਹੋ ਕਿ ਪੰਜਾਬ ਵੀ ਜੁੜ ਜਾ ਆਪਸ 'ਚ?
ਹਾਂਜੀ, ਦੇਖੋ, ਉਹ ਪੋਲੀਟੀਕਲ ਬੇਸਿਸ ਤੇ ਮੈਂ ਕੋਈ ਨਹੀਂ ਗੱਲ ਕਰ ਸਕਦਾ। ਮੇਰੇ ਮਨ ਦੇ ਵਿੱਚ ਤਾਂ ਇਹ ਗੱਲ ਹੈ ਕਿ ਪ੍ਰਾਈਜ਼ ਦੇ ਰਾਹੀਂ ਜੇ ਅਸੀਂ ਪੰਜਾਬੀ ਜਿੱਥੇ ਵੀ ਬੈਠੇ ਦੁਨੀਆ ਦੇ ਵਿੱਚ, ਅਸੀਂ ਉਹਨਾਂ ਨੂੰ ਇਕੱਠੇ ਕਰ ਲਈਏ, ਰਾਈਟ, ਆਪਣੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਲਈ, ਆਪਣੇ ਸਾਹਿਤ ਨੂੰ ਪ੍ਰਮੋਟ ਕਰਨ ਲਈ, ਆਪਣੀ ਆਰਟਸ ਦਾ ਕਲਚਰ ਨੂੰ ਪ੍ਰਮੋਟ ਕਰਨ ਲਈ, ਇਹ ਮੇਰੇ ਮਨ ਦੇ ਵਿੱਚ ਹੈ ਕਿ ਇਹ ਪ੍ਰਾਈਜ਼ ਕਰੂਗੀ। ਤਾਂ ਜਿਵੇਂ ਤੁਸੀਂ ਕਿਹਾ ਈਸਟ ਵੈਸਟ ਜਰਮਨੀ ਇੱਕ ਹੋ ਗਏ, ਕੀ ਪਤਾ ਮੂਵਮੈਂਟਸ ਕਿੱਦਾਂ ਦੀਆਂ ਲੋਕਾਂ ਦੀਆਂ ਚੱਲਦੀਆਂ, ਹੋ ਸਕਦਾ ਕੋਈ ਸਮਾਂ ਆ ਜਾਵੇ ਜਿੱਥੇ ਦੋ ਹੀ ਪੰਜਾਬ ਇਕੱਠੇ ਹੋ ਜਾਣ। ਪਰ ਐਕਚੁਅਲੀ ਹੁਣ ਦੋ ਪੰਜਾਬ ਨਹੀਂ, ਕਾਫੀ ਪੰਜਾਬ ਆ ਦੁਨੀਆ ਦੇ ਵਿੱਚ। ਕੈਨੇਡਾ ਦੇ ਵਿੱਚ ਵੀ ਪੰਜਾਬ ਆ, ਇੰਗਲੈਂਡ ਦੇ ਵਿੱਚ ਵੀ ਪੰਜਾਬ ਆ, ਅਮਰੀਕਾ 'ਚ ਪੰਜਾਬ ਆ।
ਨਹੀਂ ਤਾਂ ਭੂਗੋਲਿਕ ਤੌਰ ਤੇ ਜੁੜਦਾ ਨਾ ਇਹ ਪੰਜਾਬ, ਉਹਦੇ ਨਾਲ ਤਾਂ।
ਹਾਂਜੀ, ਇਹ ਜੁੜਦਾ ਹੈਗਾ।
ਹੂੰ ਹੂੰ ਅੱਛਾ, ਇਹ ਜਦੋਂ ਤੁਸੀਂ ਇਹ ਅਵਾਰਡ ਦਿੰਦੇ ਹੋਗੇ, ਜਦੋਂ ਤੋਂ ਦੇ ਰਹੇ ਹੋ ਲਗਾਤਾਰ 2011, 2014 ਤੋਂ ਦੇ ਰਹੇ ਹੋ ਤੁਸੀਂ, 2014 ਤੋਂ ਲੈ ਕੇ ਹੁਣ ਤੱਕ ਕੀ ਤੁਹਾਨੂੰ ਲੱਗਿਆ, ਕੀ ਇੰਸਪੀਰੇਸ਼ਨ ਕੀ ਲਈ ਹੈ, ਕੀ ਟਰਾਂਸਫਰਮੇਸ਼ਨ ਹੋਈ ਹੈ ਪੰਜਾਬੀ ਕਮਿਊਨਿਟੀ, ਜਿਹੜੀ ਕੈਨੇਡਾ ਦੀ ਪੰਜਾਬੀ ਕਮਿਊਨਿਟੀ ਹੈ, ਉਹਦੇ 'ਚ ਕੀ ਟਰਾਂਸਫਰਮੇਸ਼ਨ ਆ, ਤੁਹਾਡੀ ਯੰਗ ਜਨਰੇਸ਼ਨ 'ਚ ਕੀ, ਤੁਹਾਡੇ ਪਰਿਵਾਰਾਂ 'ਚ ਕੀ ਟਰਾਂਸਫਰਮੇਸ਼ਨ ਆਈ?
ਹਾਂਜੀ, 14 ਸ਼ੁਰੂ। ਦੇਖੋ ਜੀ, ਦੋ ਤਿੰਨ ਗੱਲਾਂ ਮੈਂ ਕਹਿ ਸਕਦਾ। ਮੇਰੀ ਬੜੀ ਭੈਣ ਆ, ਉਹਨੂੰ ਗੁਰਮੁਖੀ ਤਾਂ ਆਉਂਦੀ ਆ, ਪਰ ਉਹ ਫੌਜ਼ੀਆ ਰਫੀਕ ਜਿਹੜੇ ਲਿਖਾਰੀ ਆ ਪਾਕਿਸਤਾਨੀ ਪੰਜਾਬੀ ਕਮਿਊਨਿਟੀ ਦੇ ਬੈਕਗਰਾਉਂਡ, ਉਹ ਦੋ ਜਣੀਆਂ ਹੁਣ ਇਕੱਠੀਆਂ ਹੋ ਰਹੀਆਂ। ਫੌਜ਼ੀਆ ਹੁਣੀ ਗੁਰਮੁਖੀ ਸਿੱਖ ਰਹੇ ਆ ਤਾਂ ਮੇਰੀ ਸਿਸਟਰ ਸ਼ਾਹਮੁਖੀ ਸਿੱਖ ਰਹੀ ਆ। ਇਹਦੇ ਵਿੱਚ ਦੋਵੇਂ ਲਿਪੀਆਂ ਇਕੱਠੀਆਂ ਹੋ ਜਾਂਦੀਆਂ। ਤਾਂ ਇੱਕ ਮੇਰੇ ਦੋਸਤ ਆ ਵੈਨਕੂਵਰ ਦੇ ਵਿੱਚ, ਉਹਨਾਂ ਦੀ ਬੜੀ ਪੁਰਾਣੇ ਦਿਨਾਂ ਤੋਂ ਵੈਨਕੂਵਰ ਦੇ ਵਿੱਚ ਫੈਮਿਲੀ ਬੈਠੀ ਆ ਹੈ। ਪਹਿਲਾਂ ਉਹ ਸੀਗੇ ਸਾਂਝੇ ਪੰਜਾਬ ਦੇ ਵਿੱਚੋਂ, ਫਿਰ ਉਹਨਾਂ ਦੀ ਫੈਮਿਲੀ ਵੈਸਟ ਪਾਕਿਸਤਾਨ ਨੂੰ ਚਲੇ ਗਏ। ਉਹਨਾਂ ਦਾ ਜਨਮ ਕੈਨੇਡਾ ਦਾ ਆ। ਉਹਨਾਂ ਦੇ ਗਾਹਾਂ ਬੱਚੇ ਆ 18, 19, 20 ਸਾਲ ਦੇ, ਉਹਨਾਂ ਦਾ ਜਨਮ ਕੈਨੇਡਾ ਦੇ ਵਿੱਚ ਆ, ਹੈ ਮੁਸਲਿਮ ਬੈਕਗਰਾਉਂਡ ਦੇ। ਉਹ ਮੈਨੂੰ ਦੱਸਣ ਆਇਆ ਆਪਣੇ ਆਫਿਸ ਦੇ ਵਿੱਚ ਥੋੜ੍ਹੇ ਜਿਹੇ ਹਫ਼ਤੇ ਹੋਇਆ, ਕਹਿੰਦਾ, "ਬਾਰਜ, ਇਸ ਢਾਹਾਂ ਪ੍ਰਾਈਜ਼ ਦੇ ਰਾਹੀਂ ਮੇਰੇ ਨਿਆਣਿਆਂ ਨੂੰ ਉਤਸ਼ਾਹ ਮਿਲਿਆ ਕਿ ਉਹ ਜਾ ਕੇ ਪੰਜਾਬੀ ਸਿੱਖਣ।" ਤਾਂ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੰਜਾਬੀ, ਮੇਨਲੀ ਗੁਰਮੁਖੀ ਦੀਆਂ ਕਲਾਸਿਸ ਹੈਗੀਆਂ। ਉਹ ਦੋ ਜਣੇ, ਉਹਦਾ ਲੜਕਾ ਦਾ ਲੜਕੀ, ਗੁਰਮੁਖੀ ਲੈਣ ਲੱਗੇ ਹੋ ਆ।
ਅੱਛਾ, ਸਭ ਤੋਂ ਵੱਡਾ ਕ੍ਰਾਈਸਿਸ ਜਿਹੜਾ ਯੰਗ ਜਨਰੇਸ਼ਨ ਦਾ ਕ੍ਰਾਈਸਿਸ, ਸਾਡਾ ਕ੍ਰਾਈਸਿਸ ਆ ਜੇ ਮੈਂ ਕਹਾਂ, ਸਾਡਾ ਕ੍ਰਾਈਸਿਸ ਇਹ ਹੈ ਕਿ ਅਸੀਂ ਸਾਹਿਤ ਦੇ ਨਾਲ ਉਸ ਪੱਧਰ 'ਤੇ ਨਹੀਂ ਜੁੜ ਰਹੇ, ਅਸੀਂ ਪੰਜਾਬੀ ਮਾਂ ਬੋਲੀ ਦੇ ਨਾਲ ਨਹੀਂ ਉਸ ਪੱਧਰ 'ਤੇ ਜੁੜ ਰਹੇ, ਆਪਣੇ ਕਲਚਰ ਨਾਲ ਉਸ ਪੱਧਰ 'ਤੇ ਨਹੀਂ ਜੁੜ ਰਹੇ ਜਿਸ ਤਰ੍ਹਾਂ ਪੱਧਰ ਦੇ ਉੱਤੇ ਲੋੜ ਆ ਗਈ। ਤਾਂ ਤੁਸੀਂ ਕੁਛ ਇਹੋ ਜਿਹਾ ਸੋਚਿਆ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਯੰਗ ਜਨਰੇਸ਼ਨ ਨੂੰ ਖਾਸ ਤੌਰ 'ਤੇ, ਕਿਉਂਕਿ ਭਵਿੱਖ ਯੰਗ ਜਨਰੇਸ਼ਨ ਆ ਗਈ, ਭਵਿੱਖ ਆ ਜਿਹੜਾ ਸਾਡਾ ਉਹ ਯੰਗ ਜਨਰੇਸ਼ਨ ਆ ਗਈ, ਤਾਂ ਇਹਦੇ 'ਤੇ ਕੁਝ ਫੋਕਸ ਕੀਤਾ ਜਾਵੇ ਅਵਾਰਡ ਨੂੰ ਲੈ ਕੇ ਜਾਂ ਕੁਝ ਹੋਰ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਜਿਹਦੇ ਨਾਲ ਉਹ ਲਿਟਰੇਚਰ ਨਾਲ ਜੁੜਨ, ਕਲਚਰ ਨਾਲ ਜੁੜਨ, ਲੈਂਗੁਏਜ ਨਾਲ ਜੁੜਨ?
ਹਾਂਜੀ, ਇੱਕ ਤਰ੍ਹਾਂ ਕਲਚਰ ਦੇ ਨਾਲ ਜੁੜਿਓ ਆ, ਕਿਉਂਕਿ ਭੰਗੜਾ ਬਹੁਤ ਮਸ਼ਹੂਰ ਆ, ਸੰਗੀਤ, ਗੀਤ ਇਹ ਬੜੇ ਮਸ਼ਹੂਰ ਆ, ਬੜੇ ਪਾਪੂਲਰ ਆ ਕੈਨੇਡਾ ਦੇ ਵਿੱਚ, ਕੋਲ ਸਾਡੀ ਕਮਿਊਨਿਟੀ ਦੇ ਵਿੱਚ ਨਹੀਂ, ਬਾਹਰਲੇ ਲੋਕਾਂ ਦੇ ਨਾਲ ਵੀ। ਸੋ ਇੱਕ ਤਰ੍ਹਾਂ ਇਹ ਬੜੀ ਅਜੀਬ ਜਿਹੀ ਚੰਗੀ ਇਹ ਗੱਲ ਹੋ ਰਹੀ ਆ।
ਤੁਹਾਨੂੰ ਲੱਗਦਾ ਗਾ ਕਿ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਹੋਣੇ ਚਾਹੀਦੇ ਨੇ, ਚਾਹੇ ਤੁਸੀਂ ਲਵੋ, ਚਾਹੇ ਹੋਰ ਇੰਸਟੀਟਿਊਸ਼ਨ ਲੈਣ, ਯੂਨੀਵਰਸਿਟੀਜ਼ ਲੈਣ, ਯੂਨੀਵਰਸਿਟੀ ਬ੍ਰਿਟਿਸ਼ ਕੋਲੰਬੀਆ ਲਵੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਲਵੇ, ਜਿਹੜੀ ਯੰਗ ਜਨਰੇਸ਼ਨ ਨੂੰ ਅੰਗੇਜ ਕਰਨ ਦਾ ਮਸਲਾ ਹੈਗਾ ਕਿ ਉਹ ਲਿਟਰੇਚਰ ਨਾਲ, ਕਲਚਰ ਦੇ ਨਾਲ, ਵਾਰਤਕ ਦੇ ਨਾਲ, ਕਵਿਤਾ ਦੇ ਨਾਲ ਅੰਗੇਜ ਹੋਵੇ, ਪੰਜਾਬੀ ਲਿਟਰੇਚਰ ਨਾਲ ਅੰਗੇਜ ਹੋਵੇ?
ਹਾਂਜੀ, ਉਹ ਅਸੀਂ ਬ੍ਰਿਟਿਸ਼ ਕੋਲੰਬੀਆ ਜਿਹੜਾ ਸਾਡਾ ਸੂਬਾ ਆ, ਜਿੱਥੇ ਵੈਨਕੂਵਰ ਸ਼ਹਿਰ ਜਿੱਥੇ ਮੈਂ ਰਹਿ ਰਿਹਾ, ਉੱਥੇ ਬਹੁਤ ਸਾਰੇ ਬੰਦਿਆਂ ਨੇ ਕੋਸ਼ਿਸ਼ ਕੀਤੀ ਪਿਛਲੇ 10-20 ਸਾਲਾਂ ਦੇ ਵਿੱਚ ਕਿ ਪੰਜਾਬੀ ਕਿਸੇ ਤਰ੍ਹਾਂ ਜਿਹੜੇ ਹਾਈ ਸਕੂਲ ਆ ਉਹਨਾਂ ਦੇ ਵਿੱਚ ਲਾਗੂ ਹੋ ਜਾਵੇ। ਸੋ ਇਸ ਵੇਲੇ 7-8 ਹਾਈ ਸਕੂਲ ਆ ਬਰਨਬੀ, ਵੈਨਕੂਵਰ, ਸਰੀ ਦੇ ਵਿੱਚ, ਜਿੱਥੇ 11ਵੀਂ ਤੋਂ 12ਵੀਂ ਦੇ ਵਿੱਚ ਪੰਜਾਬੀ ਦੀਆਂ ਕਲਾਸਿਸ ਲੈ ਸਕਦੇ ਆ। ਉਹ ਡਿਪੈਂਡ ਹੁੰਦਾ ਕਿ ਕਿੰਨੇ ਸਟੂਡੈਂਟ ਆ। ਇੱਕ ਤਾਂ ਇਹ ਕੋਸ਼ਿਸ਼ ਹੋ ਰਹੀ ਆ, ਸੋ ਉਹਦੇ ਰਾਹੀਂ ਲੱਗਦਾ ਕਿ ਪੰਜਾਬੀ ਦਾ ਫਿਊਚਰ ਬ੍ਰਾਈਟ ਹੈਗਾ। ਇਸ ਸਾਲ ਅਸੀਂ ਇਹ ਵੀ ਸੋਚਦੇ ਹਾਂ ਕਿ ਜਿਹੜੀ BC ਦੇ ਵਿੱਚ ਜਿਹੜੇ ਸਕੂਲ ਆ, 12ਵੀਂ ਦੇ ਬੱਚਿਆਂ ਲਈ ਸ਼ੋਰਟ ਸਟੋਰੀ ਦਾ ਇੱਕ ਕੰਟੈਸਟ ਰੱਖਿਆ ਜਾਵੇ ਸਾਡੀ ਪ੍ਰਾਈਜ਼ ਦੇ ਰਾਹੀਂ। ਸੋ ਉਹਦੀ ਤਿਆਰੀ ਹੋ ਰਹੀ ਆ, ਕਿਉਂਕਿ ਅਸੀਂ ਜੇ ਯੰਗ ਸਾਡੇ ਬੱਚੇ ਪੰਜਾਬੀ ਲਿਖਦੇ ਆ, ਉਹਦੇ ਰਾਹੀਂ ਸਾਡਾ ਫਿਊਚਰ ਆ। ਸੋ ਇਹ ਅਸੀਂ ਇਸ ਸਾਲ ਕਰ ਰਹੇ ਹਾਂ।
ਅੱਛਾ, ਤੁਹਾਨੂੰ ਕੀ ਲੱਗਦਾ ਗਾ ਕਿ ਹੋਰ ਇਨੀਸ਼ੀਏਟਿਵ ਕੀ ਲੈਣ ਦੀ ਲੋੜ ਆ ਪੰਜਾਬੀ ਕਮਿਊਨਿਟੀ ਨੂੰ ਇਹ ਸਾਰੇ ਮਸਲੇ ਦੇ ਉੱਤੇ?
ਦੁਨੀਆ ਭਰ ਸਾਨੂੰ ਇਹ ਕਈ ਇਨੀਸ਼ੀਏਟਿਵ ਕਰਨ ਦੀ ਲੋੜ ਆ। ਇੱਕ ਤਾਂ ਇਹ ਆ ਕਿ ਜਿਹੜੀ ਪੰਜਾਬੀ ਆ, ਅਸੀਂ ਇਹਨੂੰ ਲਿਪੀ ਬੇਸਿਸ ਤੇ ਵੰਡੀਏ ਨਾ, ਰੈਕਗਨਾਈਜ਼ ਕਰੀਏ। ਦੋ ਲਿਪੀਆਂ ਦੇ ਵਿੱਚ ਪ੍ਰਾਇਮਰਲੀ ਲਿਖੀ ਜਾਂਦੀ ਆ, ਪਰ ਪੰਜਾਬੀ ਇੱਕ ਬੋਲੀ ਆ।
ਹੁਣ ਤਾਂ ਤੀਜੀ ਲਿਪੀ ਆ ਗਈ ਰੋਮਨ, ਸਭ ਤੋਂ ਜ਼ਿਆਦਾ ਮੈਸੇਜ ਰੋਮਨ 'ਚ ਲਿਖੇ ਜਾ ਰਹੇ ਨੇ ਪੰਜਾਬੀ ਦੇ।
ਹਾਂਜੀ, ਰੋਮਨ ਵੀ ਆ, ਰੋਮਨ ਆ, ਦੇਵਨਾਗਰੀ ਵੀ ਆ ਗਈ ਆ, ਰਾਈਟ, ਦੇਵਨਾਗਰੀ ਵੀ ਸੀਗੀ। ਸੋ ਜਿਹੜੀ ਪੰਜਾਬੀ ਇੱਕ ਬੋਲੀ ਆ, ਸਾਂਝੀ ਬੋਲੀ ਆ, ਤੇ ਜੇ ਕੋਈ ਨਵੀਂ ਨਾਵਲ ਸ਼ਾਹਮੁਖੀ ਦੇ ਵਿੱਚ ਆਇਆ, ਉਹਨੂੰ ਅਨੁਵਾਦ ਉਹਦਾ ਗੁਰਮੁਖੀ ਦੇ ਵਿੱਚ ਕੀਤਾ ਜਾਵੇ, ਤਾਂ ਜੇ ਗੁਰਮੁਖੀ ਦਾ ਨਾਵਲ ਆ, ਉਹਦਾ ਅਨੁਵਾਦ ਕੀਤਾ ਜਾਵੇ ਸ਼ਾਹਮੁਖੀ ਦੇ ਵਿੱਚ। ਸੋ ਸਾਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਦੋਵੇਂ ਸਾਰੇ ਪਾਸੇ ਅਸੀਂ ਗੁਰਮੁਖੀ ਵੀ ਸਿੱਖੀਏ ਲਿਖਣੀ ਤਾਂ ਪੜ੍ਹਨੀ, ਸ਼ਾਹਮੁਖੀ ਨੂੰ ਵੀ ਦੇਖੀਏ।
ਤੁਸੀਂ ਇੱਕ ਬਿਜ਼ਨਸਮੈਨ ਹੋ, ਬਿਜ਼ਨਸਮੈਨ ਨੇ ਇੱਕ ਇਸ ਤਰ੍ਹਾਂ ਦਾ ਸੁਪਨਾ ਦੇਖਿਆ, ਉਹਨੂੰ ਪੂਰਾ ਕੀਤਾ। ਦੁਨੀਆ 'ਚ ਦੋ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਜਿਹੜੇ ਬਹੁਤ ਆਈਡਲੀ ਸੋਚਦੇ ਨੇ ਜਾਂ ਤਾਂ ਉਹ ਕ੍ਰਾਂਤੀਕਾਰੀ ਹੁੰਦੇ ਨੇ ਜਾਂ ਫਕੀਰ ਹੁੰਦੇ ਨੇ। ਤੁਸੀਂ ਕ੍ਰਾਂਤੀਕਾਰੀ ਹੋ ਕਿ ਫਕੀਰ ਹੋ?
ਪਤਾ ਨਹੀਂ ਮੈਂ ਕੀ ਆ, ਮੈਂ ਤਾਂ ਇੱਕੋ ਗੱਲ ਕਹਿ ਸਕਦਾ ਕਿ ਪੰਜਾਬੀ ਮੇਰੀ ਮਾਂ ਬੋਲੀ ਆ। ਮੈਨੂੰ ਇੱਕ ਰਾਤ ਦੀ ਯਾਦ ਆ, ਮੇਰੀ ਮਦਰ ਇਸ ਵੇਲੇ ਉਹਨਾਂ ਦੀ 90 ਸਾਲ ਦੀ ਉਮਰ ਆ, ਉਹ ਘਰ ਪ੍ਰਸ਼ਾਦਾ ਖਾ ਕੇ ਕਾਊਚ ਤੇ ਲੰਮੇ ਪਏ ਸੀਗੇ। ਉਹਨਾਂ ਨੂੰ ਨੀਂਦ ਆ ਗਈ, ਪੋਲੇ ਪੋਲੇ ਘਰਾੜੇ ਮਾਰਨੇ ਸ਼ੁਰੂ ਕਰ ਲਏ। ਜਦੋਂ ਉਹਨਾਂ ਨੂੰ ਸਾਹ ਆਉਂਦਾ ਸੀਗਾ, ਉਹਨਾਂ ਦੀ ਛਾਤੀ ਤਾਂ ਉਹਨਾਂ ਦੀ ਪੇਟ ਜਿੱਦਾਂ ਉੱਤੇ ਨੂੰ ਰਾਈਜ਼ ਕਰਦਾ ਸੀ, ਜਦੋਂ ਸਾਹ ਛੱਡਦੇ ਸੀਗੇ ਉਦੋਂ ਮੇਰੇ ਮਨ 'ਚ ਮਾੜਾ ਜਿਹਾ ਖਿਆਲ ਆਇਆ ਕਿ ਇੱਕ ਦਿਨ ਆਉਣਾ ਜਿੱਦਣ ਮੇਰੀ ਮਾਂ ਨੇ ਆਪਣੀ ਲਾਸ਼ ਛੱਡ ਦੇਣੀ ਹੈ। ਤੇ ਜਿੱਦਣ ਉਹ ਲਾਸ਼ ਆਪਣੀ ਛੱਡ ਗਏ, ਉਹ ਜਿਹੜੀ ਮੇਰੀ ਮਾਂ ਦੇ ਸ਼ਬਦ ਆ ਜਿਹੜੇ ਮੈਂ ਪਹਿਲੇ ਦਿਨ ਤੋਂ ਸੁਣਦਾ, ਉਹ ਸ਼ਬਦ ਉਹਦੇ ਨਾਲ ਚਲੇ ਗਏ ਆ। ਤਾਂ ਮੈਂ ਆਪਣੀ ਮਾਂ ਲਈ ਤਾਂ ਆਪਣੀ ਮਾਂ ਬੋਲੀ ਲਈ ਕੁਛ ਕਰਨਾ ਚਾਹੁੰਦਾ ਕਿ ਪੰਜਾਬੀ ਬੋਲੀ ਦਾ ਦੁਨੀਆ ਦੇ ਵਿੱਚ ਫਿਊਚਰ ਹੋਵੇ, ਪੰਜਾਬੀ ਦਾ ਸਾਹਿਤ ਦੁਨੀਆ ਭਰ ਫੈਲਾਇਆ ਜਾਵੇ। ਤਾਂ ਇਹ ਫੈਲਾਇਆ ਤਦ ਜਾਣਾ ਜੇ ਜਿਹੜੀਆਂ ਨਵੇਂ ਲਿਖਾਰੀ ਪੈਦਾ ਹੋਣ, ਰਚਨਾ ਨਵੀਆਂ ਹੋਣ, ਉਹ ਰਚਨਾ ਨੂੰ ਟਰਾਂਸਲੇਟ ਕੀਤਾ ਜਾਵੇ ਜਿਹੜੀਆਂ ਦੁਨੀਆ ਦੀਆਂ ਹੋਰ ਬੋਲੀਆਂ ਹੈ, ਇੰਗਲਿਸ਼ ਦੇ ਵਿੱਚ, ਫਰੈਂਚ ਦੇ ਵਿੱਚ। ਸੋ ਇਹ ਵੀ ਮੇਰੇ ਮਨ ਦੇ ਵਿੱਚ ਆਈ ਆ ਕਿ ਇਹ ਜਿਹੜੀ ਗੁਰਬਖਸ਼ ਸਿੰਘ ਪ੍ਰੀਤਲੜੀ ਵਾਲਿਆਂ ਨੇ ਕਿਹਾ, ਐਕਚੁਅਲੀ ਉਹ ਕਹਿੰਦੇ ਕਿ ਮਾਂ ਬੋਲੀ ਇੱਕ ਕੁੰਜੀ ਆ, ਜਿਹੜਾ ਖਜ਼ਾਨਾ ਅੰਦਰਲੇ ਪਾਸੇ ਆ, ਉਸ ਖਜ਼ਾਨੇ ਦੇ ਜਿੱਥੇ ਚੰਦਾ ਲੱਗਾ ਆ, ਜਿੰਦਾ ਲੱਗਾ ਆ, ਉਹਨੂੰ ਖੋਲ੍ਹਣੇ ਦੇ। ਸੋ ਇਹ ਮੇਰੇ ਮਨ ਦੇ ਵਿੱਚ ਸਦਾ ਰਹੀ ਆ। ਤਾਂ ਜਿੱਥੇ ਤਾਈਂ ਬਿਜ਼ਨਸ ਦੀਆਂ ਗੱਲਾਂ ਆ, ਪੈਸਾ ਆਉਂਦਾ, ਪੈਸਾ ਜਾਂਦਾ, ਪਰ ਰਹਿੰਦਾ ਸਦਾ ਲਈ ਕੀ ਆ? ਆਪਣਾ ਸਾਹਿਤ, ਆਪਣੀਆਂ ਇੱਛਾ, ਆਪਣੀਆਂ ਸੁਪਨੇ, ਇੱਦਾਂ ਦੀਆਂ ਗੱਲਾਂ ਰਹਿੰਦੀਆਂ।
ਤੁਹਾਡੇ ਵੱਡੇ ਵੱਡੇ ਬਿਜ਼ਨਸ ਨੇ, ਤੁਹਾਡੇ ਰੀਅਲ ਸਟੇਟ ਆ, ਗੈਸ ਸਟੇਸ਼ਨ ਨੇ, ਹੋਰ ਬੜੇ ਵੱਡੇ ਬਿਜ਼ਨਸ ਨੇ ਅਸੀਂ ਸੁਣਿਆਗਾ। ਕੈਨੇਡਾ 'ਚ ਹੋਰ ਵੀ ਬਹੁਤ ਸਾਰੇ ਪੰਜਾਬੀਆਂ ਦੇ ਬਿਜ਼ਨਸ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਕਿ ਤੁਸੀਂ ਲਿਟਰੇਚਰ ਨਾਲ ਜੁੜੋ, ਬਿਜ਼ਨਸਮੈਨਾਂ ਨੂੰ ਕੀ ਕਹੋਗੇ ਦੱਸੋ?
ਹਾਂਜੀ, ਮੈਂ ਤਾਂ ਸਾਰੀ ਬਸ ਇਹੀ ਕਹਿ ਰਿਹਾ ਕਿ ਸਪੈਸ਼ਲੀ ਜਿਹੜੇ ਸਾਡੇ ਕੈਨੇਡਾ ਦੇ ਵਿੱਚ ਬਿਜ਼ਨਸਮੈਨ, ਇੱਕ ਪਾਸੇ ਤੁਹਾਡੀ ਬਿਜ਼ਨਸ ਆ, ਪਰ ਦੂਜੇ ਪਾਸੇ ਜਿਹੜੀਆਂ ਹੋਰ ਇਨਵੈਸਟਮੈਂਟ ਕਰਨ ਦੀ ਲੋੜ ਆ ਕਲਚਰ ਦੇ ਵਿੱਚ, ਸਾਹਿਤ ਦੇ ਵਿੱਚ, ਆਰਟਸ ਦੇ ਵਿੱਚ, ਇਹ ਸਾਨੂੰ ਕਰਨ ਦੀ ਲੋੜ ਆ। ਤਾਂ ਜਿਹੜੀਆਂ ਕੈਨੇਡਾ ਦੀਆਂ ਯੂਨੀਵਰਸਿਟੀਆਂ ਆ, ਉੱਥੇ ਆਪਾਂ ਐਂਡਾਓ ਕਰੀਏ ਰਿਸਰਚ ਚੇਅਰਾਂ, ਪ੍ਰੋਫੈਸਰਸ਼ਿਪ ਚੇਅਰਾਂ ਕਰੀਏ, ਉਹਦੇ ਰਾਹੀਂ ਸਾਡੀ ਕਮਿਊਨਿਟੀ ਦਾ ਹੋਰ ਇਨਫਲੂਐਂਸ ਕੈਨੇਡਾ ਦੇ ਵਿੱਚ ਵੀ ਵਧੂਗਾ, ਦੁਨੀਆ ਦੇ ਵਿੱਚ ਵੀ ਵਧੂਗਾ। ਸੋ ਇਸ ਕਰਕੇ ਮੈਂ ਕਈ ਯੂਨੀਵਰਸਿਟੀਆਂ ਨਾਲ ਵੀ ਇਨਵੋਲਵਡ ਹਾਂ, ਹੋਰ ਵੀ ਸਾਡੇ ਦੋਸਤ ਮਿੱਤਰ ਕਾਫੀ ਇਨਵੋਲਵਡ ਆ। ਅਸੀਂ ਦੋ ਸੈਂਟਰ ਵੀ ਐਸਟੈਬਲਿਸ਼ ਕੀਤੇ ਆ, ਹੋਰ ਵੀ ਕਰਾਂਗੇ।
ਧੰਨਵਾਦ ਟਾਹਾਂ ਸਾਹਿਬ ਸਾਨੂੰ ਟਾਈਮ ਦੇਣ ਦੇ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ। Thank you ਜੀ।
ਇਹ ਸਨ ਟਾਹਾਂ ਜਿਹੜੇ ਲਗਾਤਾਰ ਬਹੁਤ ਵੱਡਾ ਕੰਮ ਕਰ ਰਹੇ ਨੇ ਪੰਜਾਬੀ ਲਿਟਰੇਚਰ ਦੇ ਉੱਤੇ, ਔਰ ਬਹੁਤ ਇੰਪੋਰਟੈਂਟ ਗੱਲ ਉਹਨਾਂ ਨੇ ਜਿਹੜੀ ਕਹੀ ਕਿ ਉਹਨਾਂ ਨੂੰ ਆਪਣੀ ਮਾਂ ਨੂੰ ਦੇਖ ਕੇ ਮਾਂ ਬੋਲੀ ਪੰਜਾਬੀ ਯਾਦ ਆਉਂਦੀ ਹੈ, ਤੇ ਸਾਰੇ ਪੰਜਾਬੀਆਂ ਦਾ ਫਰਜ਼ ਬਣਦਾ ਸਾਡਾ ਕਿ ਅਸੀਂ ਮਾਂ ਬੋਲੀ ਦੇ ਨਾਲ ਆਪਣਾ ਇੱਕ ਉਹ ਰਿਸ਼ਤਾ ਕਾਇਮ ਕਰੀਏ ਜਿਹਦੇ ਜ਼ਰੀਏ ਸਾਡੀ ਮਾਂ ਬੋਲੀ ਹੋਰ ਪ੍ਰਫੁੱਲਤ ਹੋਵੇ, ਹੋਰ ਅਮੀਰ ਹੋਵੇ ਔਰ ਸਾਡੀਆਂ ਨਵੀਆਂ ਪੀੜ੍ਹੀਆਂ ਪੰਜਾਬੀ ਨਾਲ ਆਇਡੈਂਟੀਫਾਈ ਕਰਨ ਔਰ ਪੰਜਾਬੀ ਲਿਟਰੇਚਰ ਨੂੰ ਸਮਝਣ, ਪੰਜਾਬੀ ਕਲਚਰ ਨੂੰ ਸਮਝਣ। ਉਹ ਤਾਂ ਹੀ ਹੋ ਸਕਦਾ ਅਗਰ ਅਸੀਂ ਮਾਂ ਬੋਲੀ ਦੇ ਉੱਤੇ ਵੱਧ ਤੋਂ ਵੱਧ ਕੰਮ ਕਰਾਂਗੇ ਔਰ ਮਾਂ ਬੋਲੀ ਨੂੰ ਪਿਆਰ ਕਰਾਂਗੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.